ਕੀ ਹੋਈ ਆ ਐਡੀ ਵੱਡੀ, ਕੀ ਕੋਈ ਬਰਾਮਦ ਹੋਇਆ ਤੇ ਕਿਸ ਤਰ੍ਹਾਂ ਬਰਾਮਦ ਹੋਇਆ?
ਇਹ ਦੇਖੋ, ਬਾਰਡਰ ਦੇ ਨਾਲ ਲੱਗਦਾ ਪਿੰਡ ਆ ਚੱਕਬਾਲਾ, ਉਹਦੀ ਖੇਤਾਂ 'ਚ ਜ਼ਮੀਨ 'ਚ, ਕਿਸਾਨ ਦੇ ਖੇਤਾਂ 'ਚ ਖੜ੍ਹੇ ਆ। ਤੇ ਸਾਡਾ ਹੁਣ ਇਹਨਾਂ ਦਿਨਾਂ ਜਿਵੇਂ ਕਣਕ ਦੀਆਂ ਵਾਢੀਆਂ ਬੀਐਸਐਫ ਦੇ ਨਾਲ ਪਲੱਸ ਸਾਡਾ ਸਾਂਝਾ ਆਪਰੇਸ਼ਨ ਚੱਲਦਾ ਰਹਿੰਦਾ ਜੀ। ਤੇ ਅੱਜ ਵੀ ਅਸੀਂ ਬੀਐਸਐਫ ਜਵਾਨ ਤੇ ਪਲੱਸ ਸਾਡੀ ਪੁਲਿਸ ਅਸੀਂ ਸਰਚ ਕਰ ਰਹੇ ਤੇ ਸਾਨੂੰ ਦੋ ਪੈਕਟ ਥਰੂ ਡਰੋਨ ਆਏ ਜਿਹੜੇ ਖੇਤਾਂ 'ਚੋਂ ਮਿਲੇ ਆ, ਜਿਨ੍ਹਾਂ ਨੂੰ ਅਲੱਗ-ਅਲੱਗ ਖੋਲ੍ਹ ਕੇ ਦੇਖਿਆ ਗਿਆ ਤਾਂ ਕਾਫੀ ਪੱਧਰ ਤੇ ਇਹਦੇ ਵਿੱਚੋਂ ਬਰਾਮਦਗੀ ਹੋਈ ਹੈ, ਜਿਨ੍ਹਾਂ ਦੇ ਵਿੱਚ ਚਾਰ ਪਿਸਟਲ ਨੇ ਨੌਂ ਐਮ ਐਮ ਦੇ ਤੇ ਪੰਜ ਗ੍ਰਨੇਡ ਨੇ ਤੇ ਛੇ ਮੈਗਜ਼ੀਨ, ਦੋ ਰਿਮੋਟ ਤੇ ਰੌਂਦ ਨੇ, ਦੋ ਸੌ ਵੀਹ ਰੌਂਦ ਨੇ ਨੌਂ ਐਮ ਐਮ ਦੇ ਜੀ, ਡੈਟਾਨੇਟਰ, ਬੈਟਰੀਆਂ, ਚਾਰਜਰ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਦੋ ਵੱਡੇ ਪੈਕਟ ਸੀਗੇ ਜਿਹਦੇ ਕਰੀਬ ਸਾਢੇ ਚਾਰ ਕਿਲੋ ਬਣਦਾ ਆਰ ਡੀ ਐਕਸ ਐਕਸਪਲੋਸਿਵ। ਉਹ ਅਲੱਗ-ਅਲੱਗ ਪਾਰਟ ਜਿਹੜੇ ਅਸੀਂ ਕਬਜ਼ੇ ਦੇ ਵਿੱਚ ਲੈ ਲਏ ਆ ਜੀ ਤੇ ਸਾਡੀ ਕਾਰਵਾਈ ਚੱਲ ਰਹੀ ਹੈ। ਹਾਲੇ ਵੀ ਸਰਚ ਸਾਡੀ ਬੀਐਸਐਫ ਪੁਲਿਸ ਕਰ ਰਹੀ ਹੈ, ਸ਼ਾਇਦ ਹੋਰ ਵੀ ਕੋਈ ਰਿਕਵਰੀ ਹੋਈ, ਅਸੀਂ ਕਾਨੂੰਨ ਮੁਤਾਬਕ ਜੋ ਬਣਦਾ ਇਹਦੀ ਐਫ ਆਈ ਆਰ ਦਰਜ ਕਰ।
ਇਹ ਕਿਹੜਾ ਪਿੰਡ ਹੈਗਾ ਤੇ ਕੀ ਲੋਕੇਸ਼ਨ ਕੀ?
ਇਹ ਚੱਕ ਚੱਕ ਬਾਲਾ ਪਿੰਡ ਆ ਜੀ, ਚੱਕ ਬਾਲਾ ਬਾਰਡਰ ਦੇ ਨਜ਼ਦੀਕ ਹੈ।
ਹੂੰ ਹੂੰ ਕਿਸ ਤਰ੍ਹਾਂ ਪਤਾ ਲੱਗਿਆ?
ਇਹ ਤਾਂ ਸਰਚ ਚੱਲ ਰਹੀ, ਸਰਚ ਦੇ ਦੌਰਾਨ ਖੇਤਾਂ ਦੇ ਵਿੱਚ ਸਾਡੇ ਚੱਲਦੀ ਸਰਚ ਦੌਰਾਨ ਇਹ ਜਿਹੜੇ ਪੈਕਟ ਮਿਲੇ ਆ ਜੀ ਤੇ ਉਹ ਅਸੀਂ ਕਬਜ਼ ਤੋੜੇ ਪੈਕਿੰਗ ਸੀਗੀ, ਪੀਲੇ ਕਲਰ ਦੇ ਵਿੱਚ ਪੈਕਿੰਗ ਸੀ ਤੇ ਉਹ ਜਦੋਂ ਖੋਲ੍ਹ ਕੇ ਦੇਖਿਆ ਤਾਂ ਇਹ ਕਾਫੀ ਵੱਡੀ ਮਾਤਰਾ 'ਚ ਐਕਸਪਲੋਸਿਵ, ਆਰ ਡੀ ਐਕਸ, ਵੈਪਨ ਤੇ ਗ੍ਰਨੇਡ, ਅਲੱਗ-ਅਲੱਗ ਅਸੈਸਰੀਆਂ ਜਿਹੜੀਆਂ ਜੁਆਇੰਟ ਕਰਨ ਵਾਲੀਆਂ ਉਹ ਮਿਲੀਆਂ ਸੀ।
ਹੂੰ ਪੈਕਟ ਮਤਲਬ ਤੋੜਿਆਂ ਵਿੱਚ ਸੀ ਬੰਦੇ? ਅੱਛਾ।